ਸਤਿ ਸ਼੍ਰੀ ਅਕਾਲ ਜੀ। ਸੋ ਜਿਵੇਂ ਕਿ ਤੁਹਾਨੂੰ ਪਤਾ ਆ ਕਿ ਅਸੀਂ ਗੁਰਮੁਖੀ ਲਿਪੀ ਦੇ ਅੱਖਰ ਸਿੱਖ ਰਹੇ ਹਾਂ, ਤੁਹਾਡੇ ਨਾਲ ਨਾਲ ਮੈਂ ਵੀ ਸਿੱਖ ਰਹੀ ਹਾਂ, ਕਿਉਂਕਿ ਮੈਂ ਇਹਨਾਂ ਅੱਖਰਾਂ ਨੂੰ ਚੰਗੀ ਤਰ੍ਹਾਂ ਨਿਹਾਰਦੀ ਹਾਂ, ਉਹਨਾਂ ਦੀ ਬਣਤਰ ਨੂੰ ਵੇਖਦੀ ਹਾਂ, ਫਿਰ ਉਹਦੇ ਤੇ ਕੰਮ ਕਰਦੀ ਹਾਂ ਤੇ ਫਿਰ ਇੱਥੇ ਕੋਸ਼ਿਸ਼ ਕਰਦੀ ਹਾਂ ਕਿ ਮੈਂ ਸਹੀ ਤਰੀਕੇ ਨਾਲ ਬਣਤਰ ਜਿਹੜੀ ਤੁਹਾਡੇ ਤੱਕ ਪੇਸ਼ ਕਰ ਸਕਾਂ। ਸੋ ਜਿਵੇਂ ਪਿਛਲੀ ਵੀਡੀਓ ਦੇ ਵਿੱਚ ਆਪਾਂ ਕੀਤਾ ਸੀਗਾ ਤੱਤਾ, ਰਾੜਾ, ਤੇ ਅੱਜ ਅਸੀਂ ਉਹਨਾਂ ਨਾਲ ਹੀ ਮਿਲਦੇ ਜੁਲਦੇ ਜਿਵੇਂ ਡੱਡਾ, ਭੱਬਾ ਤੇ ਕੱਕਾ, ਇਹ ਤਿੰਨ ਅੱਖਰ ਅਸੀਂ ਅੱਜ ਸਿੱਖਾਂਗੇ। ਡੱਡੇ ਦੀ ਬਣਤਰ ਵੇਖਦੇ ਹਾਂ। ਪਹਿਲਾਂ ਆਪਾਂ ਲਾਈਨ ਲਾ ਲਈ ਉੱਤੇ, ਠੀਕ ਆ। ਫਿਰ ਹੁਣ ਕੀ ਕਰਨਾ ਹੈ, ਆਪਾਂ ਇੱਥੋਂ ਕਰਵ ਲਿਆਉਂਦੇ ਹੋਏ ਗੁਲਾਈ ਦੇ ਕੇ ਸੈਂਟਰ ਲਾਈਨ ਤੋਂ ਥੋੜਾ ਜਿਹਾ ਉੱਤੇ ਰੱਖਣਾ ਸੀ। ਦੇਖੋ, ਇੱਥੋਂ ਗੁਲਾਈ ਲਿਆਉਂਦੇ ਹੋਏ ਸੈਂਟਰ ਲਾਈਨ ਤੋਂ ਉੱਤੇ ਰੱਖਿਆ। ਉਸ ਤੋਂ ਬਾਅਦ ਉਸੇ ਰਸਤੇ ਅਸੀਂ ਇਹਦੇ ਉੱਤੋਂ ਹੀ ਡਬਲ ਇੰਪ੍ਰੈਸ਼ਨ ਦੇ ਕੇ ਜਾਂਦੇ ਹੋਏ ਇਹਦੇ ਬਰਾਬਰ ਜਿਹੜਾ ਅਗਲੀ ਗੁਲਾਈ ਆ ਇਹਦੇ ਬਰਾਬਰ ਆ ਜੇ, ਤੇ ਅਸੀਂ ਇਹਨੂੰ ਇਸ ਤਰ੍ਹਾਂ ਕਰਕੇ ਇੱਥੇ ਗੁਲਾਈ ਦੇਵਾਂਗੇ। ਦੇਖੋ, ਥੱਲੇ ਵਾਲੀ ਲਾਈਨ ਨੂੰ ਟੱਚ ਕਰਦੇ ਹੋਏ ਆਹ ਸੀ ਗੁਲਾਈ ਹੋਇਆ ਸਾਡਾ ਅੱਖਰ ਡੱਡਾ। ਤੇ ਹੁਣ ਅਸੀਂ ਬਣਾਵਾਂਗੇ ਅੱਖਰ ਭੱਬਾ। ਭੱਬਾ ਪਹਿਲਾਂ ਉੱਪਰ ਅਸੀਂ ਲਾਈਨ ਬਣਾਈ, ਅਸੀਂ ਵੇਖ ਲੈਣਾ ਹੈ ਕਿ ਹਨਾ ਇੰਨੀ ਚੌੜਾਈ 'ਚ ਅਸੀਂ ਆਹ ਅੱਖਰ ਬਣਾਇਆ। ਜਦੋਂ ਅਸੀਂ ਸ਼ਬਦ ਬਣਾਉਣੇ ਆ ਤਾਂ ਇਸ ਚੀਜ਼ ਦਾ ਧਿਆਨ ਅਸੀਂ ਖਾਸ ਤੌਰ ਤੇ ਰੱਖਾਂਗੇ। ਭੱਬਾ ਹੈ ਜਿਹੜਾ, ਹੁਣ ਦੇਖੋ ਜਦੋਂ ਅਸੀਂ ਡੱਡਾ ਬਣਾਇਆ ਤਾਂ ਇਸ ਲਾਈਨ ਤੋਂ ਉੱਪਰ ਅਸੀਂ ਲਿਆਏ ਸੀਗੇ ਕਰਵ ਨੂੰ। ਹੁਣ ਆਪਾਂ ਕੀ ਕਰਨਾ ਹੈ, ਇਹ ਸੈਂਟਰ ਲਾਈਨ ਤੋਂ ਇੱਥੋਂ ਗੁਲਾਈ ਜਿਹੜੀ ਆ ਸੈਂਟਰ ਲਾਈਨ ਤੋਂ ਥੋੜਾ ਜਿਹਾ ਥੱਲੇ ਲਿਆਵਾਂਗੇ ਤੇ ਫਿਰ ਇਹਨੂੰ ਉੱਪਰੋਂ ਲਿਜਾਂਦੇ ਹੋਏ ਅਗਲੀ ਗੁਲਾਈ ਅਸੀਂ ਬਣਾਵਾਂਗੇ, ਠੀਕ ਆ। ਦੇਖੋ, ਪਹਿਲਾਂ ਅਸੀਂ ਗੁਲਾਈ ਦਿੰਦੇ ਹੋਏ ਆਹ ਚੀਜ਼, ਇਹ ਜਿਹੜੀ ਅੱਖ ਅਸੀਂ ਸੈਂਟਰ 'ਚ ਬਣਾਉਣੀ ਹੈ ਭੱਬੇ ਦੇ, ਤਾਂ ਇਸੇ ਤਰ੍ਹਾਂ ਹੀ ਗੁਲਾਈ ਦਿੰਦੇ ਹੋਏ ਲਾਈਨ ਨੂੰ ਟੱਚ ਕਰਦੇ ਹੋਏ ਤੇ ਉੱਪਰ ਚਲੇ ਜਾਵਾਂਗੇ। ਇਹ ਹੋ ਗਿਆ ਜੀ ਸਾਡਾ ਭੱਬਾ। ਦੀ ਬਣਤਰ ਵੇਖਦੇ ਹਾਂ, ਉਸੇ ਤਰ੍ਹਾਂ ਹੀ ਗੋਲਾਈ ਲਿਆਉਂਦੇ ਹੋਏ ਹੇਠੇ ਵਾਲੀ ਲਾਈਨ ਤੋਂ ਥੋੜਾ ਜਿਹਾ ਉੱਤੋਂ ਗੋਲਾਈ ਉੱਪਰ ਨੂੰ ਦਿੰਦੇ ਹੋਏ ਫਿਰ ਉੱਪਰੋਂ ਹੇਠਾਂ ਨੂੰ ਆਉਣਾ। ਤਾਂ ਪਹਿਲਾਂ ਸੋ ਬਾਕੀ ਉਮੀਦ ਕਰਦੀ ਹਾਂ ਕਿ ਤੁਹਾਡੇ ਲਈ ਇਹ ਜਿਹੜੀਆਂ ਮੈਂ ਵੀਡੀਓਜ਼ ਅੱਖਰਕਾਰੀ ਦੀ ਬਣਾ ਰਹੀ ਹਾਂ, ਉਹ ਬਹੁਤ ਲਾਹੇਵੰਦ ਸਾਬਤ ਹੋਣਗੀਆਂ। ਧੰਨਵਾਦ ਜੀ।